Canada ਵੱਲੋਂ 80% ਇੰਡੀਅਨ ਇੰਟਰਨੈਸ਼ਨਲ ਸਟੂਡੈਂਟਸ ਦੇ ਵੀਜ਼ਾ ਕੀਤੇ ਰੱਦ। ਸਾਲ 2025 ਚ ਕੈਨੇਡਾ ਦੀ ਸਰਕਾਰ ਨੇ ਵਧਾਈ ਸਖਤੀ। ਕੈਨੇਡਾ ਪੜ੍ਹਨ ਆਉਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਦੀ ਘਟੀ ਗਿਣਤੀ। ਕੈਨੇਡਾ, ਜੋ ਲੰਬੇ ਸਮੇਂ ਤੋਂ ਇੰਟਰਨੈਸ਼ਨਲ ਸਟੂਡੈਂਟਸ ਲਈ ਵਿਦੇਸ਼ੀ ਸਿੱਖਿਆ ਲਈ ਸਭ ਤੋਂ ਪਸੰਦੀਦਾ ਦੇਸ਼ ਰਿਹਾ ਹੈ, ਉਹ ਹੁਣ ਆਪਣੀ ਸਭ ਤੋਂ ਸਟ੍ਰਿਕਟ ਵੀਜ਼ਾ ਨੀਤੀ ਲਾਗੂ ਕਰ ਚੁੱਕਿਆ ਹੈ ਅਤੇ ਇਹ ਪਿਛਲੇ 10 ਸਾਲਾਂ ਵਿੱਚ ਸਭ ਤੋਂ ਵੱਡੀ ਪਾਬੰਦੀ ਵਾਲੀ ਨੀਤੀ ਮੰਨੀ ਜਾ ਰਹੀ ਹੈ, ਜਿਸ ਕਾਰਨ ਦੁਨੀਆ ਭਰ 'ਚ ਵਿਦਿਆਰਥੀਆਂ ਦਾ ਕੈਨੇਡਾ ਆਉਣ ਦੇ ਵਿੱਚ ਵੱਡਾ ਬਦਲਾਅ ਆਇਆ ਹੈ, ਇੱਕ ਵੱਡਾ ਘਾਟਾ ਦੇਖਣ ਨੂੰ ਮਿਲ ਰਿਹਾ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ IRCC ਦੇ ਅੰਕੜਿਆਂ ਦੇ ਮੁਤਾਬਕ ਸਾਲ 2025 ਵਿੱਚ ਇਕੱਲੇ ਇੰਡੀਆ ਤੋਂ ਆਉਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਦੇ ਲਗਭਗ 80% ਵੀਜ਼ਾ ਐਪਲੀਕੇਸ਼ਨਸ ਨੂੰ ਰਿਜੈਕਟ ਕੀਤਾ ਗਿਆ ਹੈ। ਜੇ ਗੱਲ ਇੰਡੀਆ ਤੋਂ ਆਉਣ ਵਾਲੇ ਇੰਟਰਨੈਸ਼ਨਲ ਸਟੂਡੈਂਟਸ ਦੀ ਕਰੀਏ ਤਾਂ ਇਹ ਕੈਨੇਡਾ ਦੇ ਵਿੱਚ 40% ਦਾ ਯੋਗਦਾਨ ਪਾਉਂਦੇ ਨੇ, ਪਰ ਸਾਲ 2025 ਦੇ ਦੂਜੇ ਕੁਆਟਰ, ਯਾਨੀ ਕਿ ਭਾਵ ਅਪ੍ਰੈਲ, ਮਈ ਅਤੇ ਜੂਨ ਮਹੀਨੇ ਦੇ ਵਿੱਚ ਹੀ ਹਰ ਪੰਜ ਵਿੱਚੋਂ ਚਾਰ ਭਾਰਤੀ ਵਿਦਿਆਰਥੀਆਂ ਦੇ ਵੀਜ਼ਾ ਐਪਲੀਕੇਸ਼ਨਸ ਰੱਦ ਹੋਈਆਂ ਨੇ। ਇਹ ਜਾਣਕਾਰੀ ਦਾ ਪਾਈ ਨਿਊਜ਼ ਦੇ ਵੱਲੋਂ ਬਾਰਡਰ ਪਾਸ ਤੋਂ ਆਏ ਅੰਕੜਿਆਂ ਦੇ ਮੁਤਾਬਕ ਸਾਂਝੀ ਕੀਤੀ ਗਈ ਹੈ। ਉੱਥੇ ਹੀ ਕੈਨੇਡਾ ਸਰਕਾਰ ਦੇ ਜੇ ਅੰਕੜਿਆਂ ਦੀ ਗੱਲ ਕਰੀਏ ਤਾਂ ਕੈਨੇਡਾ ਸਰਕਾਰ ਦੇ ਅੰਕੜਿਆਂ ਦੇ ਮੁਤਾਬਕ ਪਿਛਲੇ ਸਾਲ, ਸਾਲ 2024 ਦੇ ਵਿੱਚ 1,88,000 ਭਾਰਤੀ ਵਿਦਿਆਰਥੀਆਂ ਨੂੰ ਕੈਨੇਡਾ ਦੇ ਵਿੱਚ ਦਾਖਲਾ ਦਿੱਤਾ ਗਿਆ ਸੀ, ਉਹਨਾਂ ਨੂੰ ਸਟੱਡੀ ਵੀਜ਼ਾ ਦਿੱਤਾ ਗਿਆ ਸੀ। ਹਾਲਾਂਕਿ ਆਟਵਾ ਨੇ ਕੈਨੇਡਾ ਵਾਈਜ਼ ਬ੍ਰੇਕਡਾਊਨ ਨਹੀਂ ਦਿੱਤਾ, ਪਰ ਦਾ ਪਾਈ ਨਿਊਜ਼ ਅਨੁਸਾਰ ਇਹ ਹਾਈ ਰਿਜੈਕਸ਼ਨ ਰੇਟ ਸਿਰਫ ਇੰਡੀਆ ਹੀ ਨਹੀਂ ਸਗੋਂ ਪੂਰੇ ਏਸ਼ੀਆ, ਫਿਰ ਉਹ ਭਾਵੇਂ ਅਫਰੀਕਾ ਹੋਵੇ, ਅਤੇ ਹੋਰ ਖੇਤਰਾਂ ਦੇ ਵਿਦਿਆਰਥੀਆਂ ਨੂੰ ਵੀ ਪ੍ਰਭਾਵਿਤ ਕਰ ਰਿਹਾ ਹੈ, ਜੋ ਇਹ ਦਰਸਾਉਂਦਾ ਹੈ ਕਿ ਕੈਨੇਡਾ ਇੰਟਰਨੈਸ਼ਨਲ ਸਟੂਡੈਂਟ ਪ੍ਰਤੀ ਆਪਣੀ ਨੀਤੀ ਦੇ ਵਿੱਚ ਇੱਕ ਵੱਡਾ ਬਦਲਾਅ ਕਰ ਚੁੱਕਿਆ ਹੈ। ਪਿਛਲੇ ਕਈ ਦਹਾਕਿਆਂ ਤੋਂ ਕੈਨੇਡਾ ਵਿਦਿਆਰਥੀਆਂ ਲਈ ਸੁਰੱਖਿਆ, ਮੌਕੇ ਅਤੇ ਉੱਚ ਦਰਜੇ ਦੀਆਂ ਯੂਨੀਵਰਸਿਟੀਆਂ ਕਰਕੇ ਸਭ ਤੋਂ ਪਹਿਲੀ ਪਸੰਦ ਰਿਹਾ ਹੈ, ਪਰ ਹੁਣ ਇਹ ਅੰਕੜੇ ਦੱਸ ਰਹੇ ਨੇ ਕਿ ਹਾਲਾਤ ਕਾਫੀ ਬਦਲ ਰਹੇ ਨੇ। ਪਿਛਲੇ ਟਾਈਮ 'ਚ ਹੋਈਆਂ ਘਟਨਾਵਾਂ ਤੋਂ ਬਾਅਦ IRCC ਦੇ ਵੱਲੋਂ ਹੁਣ ਨਵੀਆਂ ਐਪਲੀਕੇਸ਼ਨਸ ਦੀ ਕਾਫੀ ਸਕਰੂਟਨੀ ਕੀਤੀ ਜਾ ਰਹੀ ਹੈ ਅਤੇ ਸਾਰੇ ਵੀਜ਼ਾ ਐਪਲੀਕੇਸ਼ਨਸ ਨੂੰ ਕਾਫੀ ਸਟ੍ਰਿਕਟ ਤਰੀਕੇ ਦੇ ਨਾਲ ਚੈੱਕ ਕੀਤਾ ਜਾ ਰਿਹਾ ਹੈ। ਸਾਲ 2022 ਦੇ ਵਿੱਚ ਭਾਰਤੀ ਵਿਦਿਆਰਥੀਆਂ ਦੀ ਕੈਨੇਡਾ ਪੜ੍ਹਨ ਆਉਣ ਦੀ ਚੋਣ 18% ਸੀ, ਪਰ ਸਾਲ 2024 ਦੇ ਵਿੱਚ ਇਹ ਘਟ ਕੇ ਸਿਰਫ 9% ਰਹਿ ਗਈ ਅਤੇ ਉੱਥੇ ਹੀ ਇਸ ਟਾਈਮ ਦੇ ਦੌਰਾਨ ਕੈਨੇਡਾ ਦੇ ਵੱਲੋਂ ਲਾਈਆਂ ਪਾਬੰਦੀਆਂ ਤੋਂ ਬਾਅਦ ਹੁਣ ਜਰਮਨੀ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦੇ ਦਾਖਲੇ ਦੀ ਗਿਣਤੀ ਵਧ ਰਹੀ ਹੈ। ਜਰਮਨੀ ਦੇ ਵਿੱਚ strong economy, publicly funded universities ਅਤੇ ਇੰਗਲਿਸ਼ ਲੈਂਗੁਏਜ ਪ੍ਰੋਗਰਾਮਸ ਹੁਣ ਇੰਟਰਨੈਸ਼ਨਲ ਸਟੂਡੈਂਟਸ ਲਈ ਇੱਕ ਪ੍ਰਾਈਮ ਡੈਸਟੀਨੇਸ਼ਨ ਬਣਦੀ ਜਾ ਰਹੀ ਹੈ। ਜਰਮਨੀ ਦੇ ਫੈਡਰਲ ਆਫਿਸ ਦੇ ਅੰਕੜਿਆਂ ਦੇ ਮੁਤਾਬਕ ਪਿਛਲੇ 5 ਸਾਲਾਂ ਦੇ ਵਿੱਚ ਭਾਰਤੀ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਦੇ ਵਿੱਚ ਡਬਲ ਤੋਂ ਵੀ ਵੱਧ ਦਾ ਵਾਧਾ ਹੋਇਆ ਹੈ, ਜਿੱਥੇ ਸਾਲ 2023 ਦੇ ਵਿੱਚ ਅੰਕੜਾ 39,500 ਤੋਂ ਵੱਧ ਕੇ ਸਾਲ 2025 ਦੇ ਵਿੱਚ 60,000 ਤੱਕ ਪਹੁੰਚ ਗਿਆ ਹੈ। ਇੰਡੀਅਨ ਸਟੂਡੈਂਟਸ ਹੁਣ ਉਹ ਦੇਸ਼ ਚੁਣ ਰਹੇ ਨੇ ਜਿੱਥੇ ਅਫੋਰਡੇਬਲ ਲਿਵਿੰਗ, ਕੁਆਲਿਟੀ ਐਜੂਕੇਸ਼ਨ ਅਤੇ ਚੰਗੇ ਕਰੀਅਰ ਓਪਰਚੁਨਿਟੀ ਦੇ ਮੌਕੇ ਮਿਲ ਰਹੇ ਹੋਣ। ਰੈਡ FM ਦੇ ਲਈ Gagandeep Singh ਦੀ Report.